ਸਤਿ ਸ਼੍ਰੀ ਅਕਾਲ, ਮੈਂ ਹਾਂ ਅਨਮੋਲ ਕੌਰ ਤੇ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਤੁਹਾਡਾ ਖਾਸ ਪ੍ਰੋਗਰਾਮ health ਐਂਡ ਵੈਲਬੀਇੰਗ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਸਿਹਤ ਦੇ ਨਾਲ ਜੁੜੀ ਕੁਝ ਜ਼ਰੂਰੀ ਗੱਲਾਂ ਦੀ। ਬਾਡੀ ਦੀ ਤਰ੍ਹਾਂ ਸਾਡਾ ਮਨ ਵੀ ਕਈ ਵਾਰ ਬਿਮਾਰ ਹੁੰਦਾ ਹੈ, ਲੇਕਿਨ ਅਫਸੋਸ ਦੀ ਗੱਲ ਇਹ ਹੈ ਕਿ ਮੈਂਟਲ health ਨੂੰ ਲੈ ਕੇ ਸਮਾਜ ਦੇ ਵਿੱਚ ਹੁਣੇ ਵੀ ਕਈ ਤਰੀਕੇ ਦੀ ਗਲਤਫਹਿਮੀਆਂ ਤੇ ਸ਼ਰਮ ਹੈ। ਤੇ ਅੱਜ ਇਸੀ ਬਾਰੇ ਗੱਲ ਕਰਨ ਲਈ ਸਾਡੇ ਨਾਲ ਜੁੜ ਰਹੇ ਨੇ ਮਾਈਂਡਫੁਲ ਕੋਚ ਮਿਸਟਰ ਭੁਪਿੰਦਰ ਸੰਧੂ ਜੀ, ਜੋ ਕਿ ਤੁਹਾਡੇ ਇਨ ਸਾਰੇ ਕੁਐਸਚਨਸ ਦੇ ਆਨਸਰ ਦੇਣਗੇ ਕਿ what is mental health ਤੇ ਇਹਦੇ ਸਿੰਪਟਮਸ ਕੀ ਨੇ ਤੇ ਇਹਦਾ ਟ੍ਰੀਟਮੈਂਟ ਕੀ ਹੈਗਾ ਹੈ। ਭੁਪਿੰਦਰ ਜੀ, ਸਭ ਤੋਂ ਪਹਿਲਾਂ health ਐਂਡ ਵੈਲਬੀਇੰਗ ਦੇ ਵਿੱਚ ਤੁਹਾਡਾ ਸਵਾਗਤ ਹੈ।
Thank you, Anmol. Thank you for having me on the show.
Bhupinder ji, ਸਭ ਤੋਂ ਪਹਿਲਾਂ ਇਹ ਦੱਸੋ ਕਿ what is mental health ਤੇ ਇਹ ਸਾਡੀ ਫਿਜ਼ੀਕਲ ਬਾਡੀ ਤੇ health ਦੇ ਉੱਤੇ ਕਿੰਨਾ ਇੰਪੈਕਟ ਡਾਲਦਾ ਹੈ?
ਮੈਂਟਲ health ਇੱਕ ਇਹੋ ਜਿਹੀ health ਹੈ ਜਿਹੜੀ ਸਾਨੂੰ ਦਿਸਦੀ ਨਹੀਂ, ਬਟ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਸੀਂ ਇਹਦੇ ਬਾਰੇ ਗੱਲ ਕਰਨਾ, ਖਾਸ ਕਰ ਆਪਣੀ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ, ਪੰਜਾਬੀ ਕਮਿਊਨਿਟੀ ਦੇ ਵਿੱਚ ਆਪਾਂ ਇਹਦੇ ਬਾਰੇ ਗੱਲ ਕਰਨ ਤੋਂ ਬਹੁਤ ਜ਼ਿਆਦਾ ਡਰਦੇ ਹਾਂ। ਮੈਂਟਲ health ਕੀ ਹੈ? ਆਪਣੀ ਇਮੋਸ਼ਨਲ ਤੇ ਸਾਈਕੋਲੋਜੀਕਲ health ਦਾ ਕੰਬੀਨੇਸ਼ਨ ਹੈ। ਜਿਵੇਂ ਫਿਜ਼ੀਕਲ health ਤਾਂ ਆਪਾਂ ਨੂੰ ਦਿਸ ਜਾਂਦੀ ਕਿ ਆਪਣਾ ਭਾਰ ਵੱਧ ਗਿਆ ਜਾਂ ਆਪਣੇ ਕੋਈ ਸੱਟ ਲੱਗ ਗਈ, ਪਰ ਜਦੋਂ ਆਪਾਂ ਨੂੰ ਸਟ੍ਰੈਸ ਹੁੰਦੀ, ਐਂਗਜ਼ਾਇਟੀ ਹੁੰਦੀ, ਡਿਪਰੈਸ਼ਨ ਹੁੰਦਾ ਜਾਂ ਹੋਰ ਵੀ ਕਈ ਚੀਜ਼ਾਂ, ਬਰਨ ਆਊਟ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਿਹਾ, ਇਹਨਾਂ ਚੀਜ਼ਾਂ ਦਾ ਸਾਨੂੰ ਦਿਸਦਾ ਨਹੀਂਗਾ ਤੇ ਨਾਰਮਲੀ ਆਪਾਂ ਕਹਿ ਦਿੰਦੇ ਕਿ ਕਿ ਸੁਭਾਅ ਇਹਦਾ ਇਹੋ ਜਿਹਾ ਹੋ ਗਿਆ, why are you behaving like that? ਪਰ ਅਸੀਂ ਆਹ ਨਹੀਂ ਸਮਝਦੇ ਕਿ ਉਹ ਬੰਦਾ ਇੱਦਾਂ ਹੋ ਕਿਉਂ ਰਿਹਾ, ਇਹਦੀ ਅੰਡਰਲਾਈਂਗ ਇਸ਼ੂਜ਼ ਕੀ ਹੈ। ਅਸੀਂ ਉਹਨੂੰ ਕਵਰ ਕਰਨ ਦੀ ਕਦੀ ਵੀ ਕੋਸ਼ਿਸ਼ ਜਾਂ ਡਿਸਕਵਰ ਕਰਨ ਦੀ ਕੋਸ਼ਿਸ਼ ਕਦੀ ਨਹੀਂ ਕਰਦੇ। ਆਪਾਂ ਕਹਿੰਦੇ ਚਲੋ ਜੀ ਮੱਥਾ ਟੇਕ ਲਓ, ਜਾਂ ਆਪਾਂ ਕਿਸੇ ਬਾਬੇ ਕੋਲ ਚਲੇ ਜਾਂਦੇ, ਜਾਂ ਆਪਾਂ ਕੋਈ ਇੱਕ ਆਲਟਰਨੇਟ ਜਿਹੜਾ ਪ੍ਰੋਪਰ ਪ੍ਰੋਫੈਸ਼ਨਲ ਵੇ ਨਹੀਂਗਾ ਉਹਨੂੰ ਅਡੋਪਟ ਕਰਦੇ ਹਾਂ। ਪਰ ਮੈਂਟਲ health ਇੱਕ ਇਹੋ ਜਿਹੀ ਪ੍ਰੋਬਲਮ ਹੈ ਜੋ ਕਿ ਦੁਨੀਆ ਦੇ ਵਿੱਚ ਤਕਰੀਬਨ ਐਕਸਪੋਨੈਂਸ਼ੀਅਲੀ ਵੱਧ ਰਹੀ ਹੈ, ਐਵਰੀ ਡੇ ਵੱਧ ਰਹੀ ਹੈ। ਕੋਵਿਡ ਤੋਂ ਪਹਿਲਾਂ ਦਸਾਂ ਚੋਂ ਇੱਕ ਬੰਦਾ ਮੈਂਟਲ health ਪ੍ਰੋਬਲਮ ਨਾਲ ਸਫਰ ਕਰ ਰਿਹਾ ਸੀ, ਕੋਵਿਡ ਤੋਂ ਬਾਅਦ ਹੁਣ ਅੱਠਾਂ ਚੋਂ ਇੱਕ ਹੋ ਗਿਆ, ਮਤਲਬ ਵੀਹ ਪਰਸੈਂਟ ਨੰਬਰ ਇਨਕਰੀਜ਼ ਹੋ ਗਏ। ਚਾਰਾਂ ਚੋਂ ਇੱਕ ਬੰਦਾ ਕਦੀ ਨਾ ਕਦੀ ਮੈਂਟਲ health ਨਾਲ ਸਫਰ ਕਰੇਗਾ। ਹੁਣ ਚਾਰਾਂ ਚੋਂ ਇੱਕ ਵੇਖੀਏ ਤਾਂ ਇੱਕ ਐਵਰੇਜ ਫੈਮਿਲੀ ਦਾ ਸਾਈਜ਼ ਕੀ ਹੁੰਦਾ? ਚਾਰ।
ਚਾਰ।
ਚਾਰਾਂ ਦੇ ਵਿੱਚੋਂ ਜੇ ਇੱਕ ਬੰਦਾ ਜਾਂ ਇੱਕ ਇਨਸਾਨ ਜਾਂ ਮੈਂਟਲ health ਪ੍ਰੋਬਲਮ ਨਾਲ ਸਫਰ ਕਰ ਰਿਹਾ, ਇਹਦਾ ਮਤਲਬ ਕਿ ਸਾਰੀ ਫੈਮਿਲੀ ਇਫੈਕਟ ਹੋ ਰਹੀ ਹੈ। ਤੇ ਵੇਖਿਆ ਜਾਏ ਤੇ ਦੁਨੀਆ ਦੇ ਵਿੱਚ globally every family is or will be affected by mental health problems. ਪਰ ਇਹਨਾਂ ਦੇ ਬਾਰੇ ਗੱਲ ਕਰਨ ਤੋਂ ਅਸੀਂ ਬਹੁਤ ਜ਼ਿਆਦਾ ਹੱਲੇ ਵੀ ਡਰ ਰਹੇ ਹਾਂ, ਕਿਉਂਕਿ ਪੰਜਾਬੀ ਸੁਸਾਇਟੀ ਦੇ ਵਿੱਚ ਇੱਕ ਨਾ ਹਊਆ ਬਣਿਆ ਹੋਇਆ ਕਿ ਜੇ ਅਸੀਂ ਮੈਂਟਲ health ਬਾਰੇ ਗੱਲ ਕਰਾਂਗੇ ਜਾਂ ਅਸੀਂ ਇਹਦੇ ਬਾਰੇ ਕਿਸੇ ਨੂੰ ਦੱਸਾਂਗੇ ਤੇ ਲੋਕ ਸਾਡੇ ਬਾਰੇ ਕੀ ਸੋਚਣਗੇ।
ਹੂੰ
ਸਾਰੇ ਵੱਡੀ ਪ੍ਰੋਬਲਮ ਕੀ ਹੈ ਕਿ ਲੋਕ ਕੀ ਕਹਿਣਗੇ ਜਾਂ ਲੋਕ ਸਾਡੇ ਬਾਰੇ ਕੀ ਸੋਚਣਗੇ।
ਲੋਕ ਕੀ ਸੋਚਣਗੇ।
ਬਈ ਜੇ ਤੁਹਾਡੇ ਘਰ ਪ੍ਰੋਬਲਮ, ਲੋਕਾਂ ਦੇ ਸੋਚਣ ਨਾਲ ਸਾਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ, ਨਾ ਹੀ ਫਰਕ ਪੈਂਦਾ ਆ। ਲੋਕ ਜੋ ਮਰਜ਼ੀ ਸੋਚੀ ਜਾਣ, ਲੋਕਾਂ ਦਾ ਕੰਮ ਕੀ, ਉਹਨਾਂ ਨੇ ਕੁਛ ਨਾ ਕੁਛ ਤਾਂ ਸੋਚਣਾ ਹੀ ਹੈ। ਜੇ ਮੈਂਟਲ health ਬਾਰੇ ਨਹੀਂ ਗੱਲ ਕਰਨਗੇ, ਤੁਸੀਂ ਕੱਲ੍ਹ ਨੂੰ ਕੋਈ ਵੱਡੀ ਗੱਡੀ ਲੈ ਲਈ ਤਾਂ ਲੋਕਾਂ ਨੇ ਗੱਲਾਂ ਕਰਨੀਆਂ, ਜੇ ਤੁਸੀਂ ਇੱਕ ਵੱਡਾ ਘਰ ਲੈ ਲਿਆ ਤਾਂ, ਜੇ ਤੁਹਾਡੀ ਕੁੜੀ ਨੇ ਜਾਂ ਤੁਸੀਂ ਤੁਹਾਡੇ ਮੁੰਡੇ ਨੇ ਇੰਟਰਕਾਸਟ ਮੈਰਿਜ ਕਰ ਲਈ ਤਾਂ ਗੱਲਾਂ ਗੱਲਾਂ ਤਾਂ ਲੋਕਾਂ ਨੇ ਕਰਨੀਆਂ, ਗੱਲਾਂ ਕਰਨ ਲਈ ਬਣੀਆਂ।
ਹੂੰ ਬਿਲਕੁਲ
ਪਰ ਸਾਰਾ ਇੰਪੋਰਟੈਂਟ ਗੱਲ ਕੀ ਹੈ ਕਿ ਜਿਹੜੀ ਸਾਡੇ ਲਈ ਫਾਇਦੇਮੰਦ ਗੱਲ ਆ, ਅਸੀਂ ਉਹਦੇ ਬਾਰੇ ਤਾਂ ਆਪਣੇ ਘਰ ਦੇ ਵਿੱਚ ਤਾਂ ਗੱਲ ਕਰੀਏ।
ਬਿਲਕੁਲ ਬਿਲਕੁਲ ਮੈਂਟਲ health ਦੇ ਮੇਨ ਰੀਜ਼ਨ ਕੀ ਨੇ?
ਮੈਂਟਲ health ਦੇ ਰੀਜ਼ਨ ਬਹੁਤ ਇੱਕ ਬਹੁਤ ਵੱਡਾ ਟੌਪਿਕ ਹੈ। ਇਹਦੇ 'ਚ ਪਹਿਲੀ ਗੱਲ ਹੈ ਕਿ ਇੱਕ ਨਾ ਟਵੰਟੀ ਫਸਟ ਸੈਂਚੁਰੀ ਵਿੱਚ ਅਸੀਂ ਜ਼ਿੰਦਗੀ ਜਿਉ ਰਹੇ ਹਾਂ, ਇੱਕ ਰੇਸ ਇੱਕ ਰੇਸ ਲੱਗੀ ਹੋਈ ਹੈ, ਰੇਸ ਲੱਗੀ ਹੋਈ ਹੈ। ਸਾਨੂੰ ਆਹ ਨਹੀਂ ਪਤਾ ਰੇਸ ਕਾਹਦੀ ਹੈ ਜਾਂ ਅਸੀਂ ਜਾਣਾ ਕਿੱਥੇ ਆ, ਕਿਉਂਕਿ ਸਾਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਇੱਕ ਰੇਸ ਦੇ ਵਿੱਚ ਛੱਡ ਦਿੱਤਾ ਗਿਆ ਚਾਬੀ ਦੇ ਕੇ।
ਬਿਲਕੁਲ ਬਿਲਕੁਲ
ਹੁਣ ਉਹਦੇ ਵਿੱਚ ਕੀ ਕੰਪੈਰੀਜ਼ਨ ਹੋ ਜਾਂਦਾ? ਆਪਾਂ ਪੰਜਾਬੀ ਕਮਿਊਨਿਟੀ ਦੀ ਗੱਲ ਕਰ ਲਈਏ, ਬਈ ਤੁਸੀਂ ਏ ਲੈਵਲ ਦੇ ਵਿੱਚ ਵਧੀਆ ਗ੍ਰੇਡ ਲੈਣੇ, ਚੰਗੀ ਯੂਨੀਵਰਸਿਟੀ ਜਾਣਾ, ਉੱਥੋਂ ਲੈ ਕੇ ਤੁਸੀਂ ਵਾਈਟ ਕਾਲਰ ਜੌਬ ਲੈਣੀ ਹੈ, ਪੱਚੀ ਸਾਲ ਤੱਕ ਤੁਹਾਡੀ ਤੁਸੀਂ ਘਰ ਲੈ ਲਓ, ਫਿਰ ਵਿਆਹ ਕਰ ਲਓ, ਫਿਰ ਬੱਚੇ ਲੈ ਲਓ। ਬੱਚਾ ਜੰਮਦਾ ਨਹੀਂ, ਅਸੀਂ ਉਹਦੇ 'ਤੇ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੰਦੇ ਹਾਂ।
ਹੂੰ
ਫਿਰ ਇਹ ਕੰਪੈਰੀਜ਼ਨ ਦੀ ਰੇਸ ਆ ਜਾਂਦੀ ਹੈ ਕਿ ਉਹਨਾਂ ਦਾ ਬੱਚਾ ਇੱਥੇ ਗਿਆ, ਉਹਦਾ ਮੁੰਡਾ ਆਹ ਕਰ ਰਿਹਾ ਜਾਂ ਉਹਦੀ ਕੁੜੀ ਆਹ ਕਰ ਰਹੀ ਹੈ। ਅਸੀਂ ਕੰਪੈਰੀਜ਼ਨ ਨੇ ਸਾਨੂੰ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਅੰਡਰ ਲੈ ਕੇ ਆਂਦਾ। ਅਤੇ ਖਾਸ ਕਰ ਹੁਣ ਮੈਂ ਇੱਕ ਚੀਜ਼ ਜੋ ਵੇਖਦਾ ਆਪਣੀ ਸੁਸਾਇਟੀ ਦੇ ਵਿੱਚ ਕਿ ਵੱਡਾ ਘਰ ਲੈਣਾ ਅਤੇ ਵੱਡੀ ਗੱਡੀ ਲੈਣੀ, ਕਿ ਸਾਡੇ ਦੋਸਤ ਨੇ ਜਾਂ ਸਾਡੇ ਰਿਸ਼ਤੇਦਾਰ ਨੇ ਜਾਂ ਗੁਆਂਢੀ ਨੇ ਵੱਡੀ ਗੱਡੀ ਲੈ ਲਈ, ਹੁਣ ਅਸੀਂ ਵੀ ਲੈਣੀ ਹੈ। ਬਈ ਉਹ ਅਫੋਰਡ ਕਰ ਸਕਦਾ ਹੋਏਗਾ। ਹੁਣ ਲੋਕਾਂ ਨੇ ਵੱਡੀਆਂ ਗੱਡੀਆਂ ਲੈ ਲਈਆਂ, ਹੁਣ ਉਹਨਾਂ ਦੀਆਂ ਕਿਸ਼ਤਾਂ ਦੇਣ ਨੂੰ ਸੱਤੇ ਦਿਨ ਕੰਮ ਕਰ ਰਹੇ ਆ, ਹਸਬੈਂਡ ਵੀ ਸੱਤੇ ਦਿਨ ਕੰਮ ਕਰ ਰਿਹਾ, ਵਾਈਫ ਵੀ ਸੱਤੇ ਦਿਨ ਕੰਮ ਕਰ ਰਹੀ ਹੈ, ਵਾਈਫ ਘਰੇ ਆ ਰਹੀ ਹੈ, ਹਸਬੈਂਡ ਜਾ ਰਿਹਾ, ਕੋਈ ਇੱਕ ਸਿਸਟਮ ਹੀ ਨਹੀਂ ਗਾ। ਉਹਦੇ ਨਾਲ ਕੀ ਪ੍ਰੈਸ਼ਰ ਪੈਂਦਾ ਇੱਕ ਫੈਮਿਲੀ ਯੂਨਿਟ ਦੇ ਵਿੱਚ। ਇੱਕ ਡਿਸਫੰਕਸ਼ਨਲ ਫੈਮਿਲੀ ਹੈ, ਆ ਫੈਮਿਲੀ ਹੈ ਪਰ ਇੱਕ ਡਿਸਫੰਕਸ਼ਨਲ ਹੈ।
ਹੂੰ ਡਿਸਫੰਕਸ਼ਨਲ।
You are just living to meet the needs, you are not living for each other, you are not living for yourself. ਤੁਸੀਂ ਇੱਕ ਸਿਸਟਮ ਦੇ ਵਿੱਚ ਆ ਗਏ ਔਰ ਰੈਟ ਰੇਸ ਦੇ ਵਿੱਚ ਆ ਗਏ, ਉਹ ਰੇਟ ਰੈਟ ਰੇਸ ਦੇ ਵਿੱਚ ਭੱਜੀ ਜਾ ਰਹੇ ਜੇ।
ਹੂੰ
ਉਹਦੇ ਵਿੱਚ ਤੁਹਾਡੇ ਕੋਲ ਨਾ ਤਾਂ ਆਪਣੀ ਫਿਜ਼ੀਕਲ health ਲਈ ਟਾਈਮ ਹੈ ਅਤੇ ਨਾ ਹੀ ਤੁਹਾਡੇ ਕੋਲ ਆਪਣੀ ਮੈਂਟਲ health ਦੇ ਲਈ ਟਾਈਮ ਹੈ। ਹੁਣ ਇਹਦੇ 'ਚ ਮੈਂ ਇੱਕ ਹੋਰ ਚੀਜ਼ ਨੂੰ ਐਡ ਕਰਦਾ ਕਿ ਜਦੋਂ ਮੈਂਟਲ health ਦੀ ਗੱਲ ਆਉਂਦੀ ਹੈ, ਅਸੀਂ ਮੈਂ ਜਿਵੇਂ ਕਿਹਾ ਕਿ ਗੱਡੀਆਂ 'ਤੇ, ਘਰਾਂ 'ਤੇ, ਹੋਰ ਵੀ ਡਿਜ਼ਾਈਨਰ ਬੈਗਸ ਦੇ ਉੱਤੇ, ਹਰ ਚੀਜ਼ ਦੇ ਉੱਤੇ ਪੈਸਾ ਲਾਉਣ ਨੂੰ ਤਿਆਰ ਆ।
ਬਿਲਕੁਲ
ਜਿੰਮ ਵੀ ਅਸੀਂ ਜਾਣਾ ਹੋਏਗਾ ਨਾ, ਜੇ ਕਿਸੇ ਨੇ ਕਹਿ ਤਾ ਕਿ ਜਿੰਮ ਜਾਓ ਤੁਸੀਂ ਕਿਸੇ ਕਾਰਨ, ਅਸੀਂ ਜਾਵਾਂਗੇ, ਜਿੰਮ 'ਤੇ ਵੀ ਪੈਸੇ ਦੇ। ਪਰ ਜਦੋਂ ਅਸੀਂ ਕਹਿੰਦੇ ਕਿ ਕਿਤੇ ਮੈਂਟਲ health ਦੀ ਗੱਲ ਆ, ਤੁਸੀਂ ਜਾ ਕੇ ਕਿਸੇ ਵਧੀਆ ਕੰਸਲਟੈਂਟ ਨਾਲ ਗੱਲ ਕਰ ਲਓ। ਜੇ ਅੱਗੋਂ ਕਿਸੇ ਨੇ ਕਹਿ ਤਾ ਨਾ ਕਿ ਮੈਂ ਇੱਕ ਘੰਟੇ ਦੇ ਤਿੰਨ ਸੌ ਪਾਉਂਡ ਵੀ ਲੈਣੇ ਆ, ਭਾਜੀ ਬਹੁਤ ਮਹਿੰਗੇ ਨੇ, ਐਂਡ that's bear minimum.
ਹੂੰ
ਇਨ ਦਾ ਓਪਨ ਮਾਰਕੀਟ ਗੋਰੇ ਬਹੁਤ ਜ਼ਿਆਦਾ ਪੈਸੇ ਲਾਉਂਦੇ ਆਪਣੀ ਮੈਂਟਲ health ਤੇ, ਪਰ ਅਸੀਂ ਅਸੀਂ ਜਾ ਕੇ ਤਿੰਨ ਸੌ ਦਾ ਡਿਨਰ ਕਰ ਲਾਂਗੇ, ਆਪਾਂ ਸ਼ਰਾਬ ਪੀ ਲਾਂਗੇ ਕਿਸੇ ਪਾਰਟੀ ਦੇ, ਕਿਸੇ ਸਿੰਗਰ ਦਾ ਸ਼ੋਅ ਆਏਗਾ, ਆਪਾਂ ਉੱਥੇ ਹਜ਼ਾਰ ਦੀ ਟਿਕਟ ਵੀ ਲੈ ਲਾਂਗੇ, ਦੋ ਹਜ਼ਾਰ ਦੀ ਟਿਕਟ ਲੈ ਲਾਂਗੇ, ਪਰ ਜਿਹੜਾ ਸਾਡੇ ਲਈ ਲਾਈਫ ਲੌਂਗ ਬੈਨੀਫਿਟ ਹੈ ਉਹਦੇ ਤੇ ਅਸੀਂ ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ ਪਾਉਂਡ ਲਾਉਣ ਤੋਂ, this is life long investment. ਚਾਰ ਹਜ਼ਾਰ ਜਾਂ ਪੰਜ ਹਜ਼ਾਰ ਜਾਂ ਦੋ ਹਜ਼ਾਰ ਜੋ ਵੀ ਇਨਵੈਸਟਮੈਂਟ ਆ, ਸਿਰਫ ਇੱਕ ਬੰਦੇ ਤੇ ਨਹੀਂ ਗੀ, ਪੂਰੀ ਫੈਮਿਲੀ ਤੇ ਹੈ ਪੂਰੀ।
ਹਮ ਫੈਮਿਲੀ।
ਤੇ ਫਿਰ ਵੇਖਿਆ ਜਾਵੇ ਉਹਨੂੰ ਕਰੀਏ ਤੇ ਪਰ ਪਰਸਨ ਕਿੰਨਾ ਆਏਗਾ? ਦੋ ਸੌ, ਚਾਰ ਸੌ, ਪੰਜ ਸੌ। ਤੇ ਅਸੀਂ ਉਹ ਵੀ ਇਨਵੈਸਟ ਕਰਨ ਤੇ ਨਹੀਂ ਰਾਜੀ।
ਭੁਪਿੰਦਰ ਜੀ, you are mindfulness coach and ਤੁਸੀਂ ਯੂਕੇ ਦੇ ਵਿੱਚ ਕਈ ਵਾਕਸ ਵੀ ਤੁਸੀਂ ਆਰਗੇਨਾਈਜ਼ ਕੀਤੀ ਹੈਗੀ ਹੈ ਕਿ London to Brighton, London to Cardiff. So ਆਪਣੀ ਕਮਿਊਨਿਟੀ ਦੇ ਵਿੱਚ ਤੁਸੀਂ ਕਿੱਦਾਂ ਦੇ ਸਿੰਪਟਮਸ ਦੇਖਦੇ ਹੈਗੇ ਹੋ ਕਿ ਪਤਾ ਚੱਲੇ ਕਿ ਮਤਲਬ ਉਹ ਪੇਸ਼ੈਂਟ ਮੈਂਟਲ health ਦੀ ਪ੍ਰੋਬਲਮ ਹੈਗੀ ਹੈ? ਕੀ ਸਿੰਪਟਮਸ ਹੁੰਦੇ ਬੇਸਿਕਲੀ?
ਸਿੰਪਟਮਸ ਬਹੁਤ ਤਰ੍ਹਾਂ ਦੇ ਨੇ। ਮੇਨ ਪਹਿਲਾ ਕੀ ਹੈ ਕਿ ਤੁਸੀਂ ਬੰਦਾ ਬਿਲਕੁਲ, ਕਈ ਬੰਦੇ ਬਿਲਕੁਲ ਕੁਆਇਟ ਹੋ ਜਾਂਦੇ ਆ, ਚੁੱਪ ਹੋ ਜਾਂਦੇ, ਸ਼ਾਂਤ ਹੋ ਜਾਂਦੇ ਆ, ਉਦਾਸ ਰਹਿਣਾ ਸ਼ੁਰੂ ਕਰ ਦਿੰਦੇ।
ਹਮ
ਕਈ ਬਹੁਤ ਜ਼ਿਆਦਾ ਬੋਲਣ ਲੱਗ ਜਾਂਦੇ ਆ, ਕਈ ਚਿੜਚਿੜੇ ਹੋਣ ਲੱਗ ਜਾਂਦੇ ਆ। ਕਈ ਵੇਖੀਦਾ ਆਪਾਂ ਕਿ ਜਦੋਂ ਬੈਠੇ ਗੱਲ ਕਰ ਰਹੇ ਉਹਨਾਂ ਦਾ ਪੈਰ ਜਾਂ ਹੱਥ ਬਹੁਤ ਜ਼ਿਆਦਾ ਹਿੱਲ ਰਹੇ ਆ।
ਹਮ
ਬਾਕੀ ਫਿਜ਼ੀਕਲ ਸਿੰਪਟਮਸ ਨੇ, ਇਚੀਨੈਸ ਹੋਣੀ ਸ਼ੁਰੂ ਹੋ ਜਾਂਦੀ ਹੈ, ਬੰਦੇ ਦੇ ਜੋਸ ਟਾਈਟ ਰਹਿਣ ਸ਼ੁਰੂ ਹੋ ਜਾਂਦੇ, ਅੱਖਾਂ ਦੇ ਥੱਲੇ ਡਾਰਕ ਸਰਕਲਸ ਨੇ। ਇੱਦਾਂ ਕਰਕੇ ਬਹੁਤ ਛੋਟੇ ਛੋਟੇ ਸਿੰਪਟਮਸ ਨੇ, ਪਰ ਇਹਨਾਂ ਨੂੰ ਸਮਝਣ ਲਈ ਵੀ ਤੁਹਾਨੂੰ ਉਸ ਚੀਜ਼ ਤੋਂ ਅਵੇਅਰ ਹੋਣਾ ਪੈਂਦਾ ਕਿ ਆਹ ਸਿੰਪਟਮਸ ਹੈ ਨੇ। ਸਾਨੂੰ ਆਹ ਪਤਾ ਹੀ ਨਹੀਂ ਕਿ ਇਹਨੂੰ ਜੌਬ ਨਹੀਂ ਲੱਗ ਰਹੀ ਤਾਂ ਇਹਦੇ ਤੇ ਕੰਮ ਦਾ ਪ੍ਰੈਸ਼ਰ ਹੈ ਤਾਂ, ਪਰ ਅਸੀਂ ਆਹ ਨਹੀਂ ਵੇਖਦੇ ਕਿ ਉਹਦੇ ਅੰਡਰਲਾਈਂਗ ਇਸ਼ੂਸ ਕੀ ਨੇ। ਸਿੰਪਟਮਸ ਬਹੁਤ ਜ਼ਿਆਦਾ ਨੇ, ਪਰ ਉਹਨੂੰ ਜਿਹੜੇ ਕਾਮਨ ਡਿਨੋਮੀਨੇਟਰਸ ਨੇ ਉਹ ਬਹੁਤ ਥੋੜ੍ਹੇ ਹੁੰਦੇ ਆ, ਕਿ ਜਿਵੇਂ ਉਹਨੂੰ ਸਟ੍ਰੈਸ ਹੈ ਕਿਸੇ ਚੀਜ਼ ਦੀ, ਪਰ ਸਟ੍ਰੈਸ ਹੈ, ਪਰ ਸਟ੍ਰੈਸ ਦੇ ਸਿੰਪਟਮਸ ਕੀ ਨੇ? ਅਗਲੇ ਨੇ ਰੋਟੀ ਖਾਣੀ ਘੱਟ ਕਰਤੀ, ਜਾਂ ਕਈ ਸਟ੍ਰੈਸ ਜ਼ਿਆਦਾ ਰੋਟੀ ਖਾਣੀ ਸ਼ੁਰੂ ਕਰ ਦਿੰਦੇ ਆ, ਕਈ ਬਹੁਤ ਜ਼ਿਆਦਾ ਬੋਲਣਾ ਸ਼ੁਰੂ ਕਰ ਦਿੰਦੇ ਆ।
ਹਮ
ਤੇ ਹੁਣ ਆਪਾਂ ਨੂੰ ਕੀ ਹੈ, ਨਮਨੈਸ ਪੈਦਾ ਕਰ ਲਈ ਹੈ ਇਹਨਾਂ ਸਿੰਪਟਮਸ ਨੂੰ। ਅਸੀਂ ਕੀ ਕਰਦੇ ਆ ਕਿ ਇੱਕ ਜਿਹੜਾ ਅੱਜ ਕੱਲ੍ਹ ਰੀਲਸ ਦਾ ਸਿਸਟਮ ਆ ਗਿਆ, ਆਪਾਂ ਥੰਬ ਸਵਾਈਪ ਕਰੀ ਜਾਂਦੇ।
ਬਿਲਕੁਲ
ਇਹਦੇ 'ਚ ਕੀ ਹੈ ਕਿ ਨਾਲ ਵਾਲਾ ਵੀ ਉਹਦੇ ਤੇ ਬੈਠਾ ਫੋਨ ਤੇ, ਤੇ ਦੂਜਾ ਬੰਦਾ ਵੀ ਬੈਠਾ, ਦੋਵੇਂ ਜਣੇ ਨਾਲ ਤਾਂ ਬੈਠੇ ਨੇ ਪਰ ਨਾਲ ਨਹੀਂ ਗਏ ਇੱਕ ਦੂਜੇ ਦੇ ਨਾਲ, ਕੋਈ ਕਨੈਕਸ਼ਨ ਹੈ ਨਹੀਂ।
ਹਮ ਫੋਨ ਤੇ।
ਤੁਹਾਨੂੰ ਫਿਜ਼ੀਕਲ ਸਿੰਪਟਮਸ ਪਤਾ ਕਿੱਦਾਂ ਲੱਗਣਗੇ ਕਿਸੇ ਦੇ, ਜੇ ਤੁਸੀਂ ਕਿਸੇ ਨੂੰ ਪ੍ਰੋਪਰ ਮਾਈਂਡਫੁਲੀ ਜਾਂ ਕੌਨਸ਼ੀਅਸਲੀ ਅਬਜ਼ਰਵ ਹੀ ਨਹੀਂ ਕਰ ਰਹੇ, ਕਿਸੇ ਦੇ ਨਾਲ ਧਿਆਨ ਦੇ ਹੀ ਨਹੀਂ ਰਹੇ? ਤੁਸੀਂ ਇੱਕ ਦੂਜੇ ਨਾਲ ਗੱਲ ਕਰ ਰਹੇ ਪਰ ਅੱਧਾ ਧਿਆਨ ਤੁਹਾਡਾ ਫੋਨ ਦੇ ਵਿੱਚ ਹੈ।
ਹਮ ਤੁਸੀਂ ਮਾਈਂਡਫੁਲਨੈਸ ਕੋਚ ਵੀ ਹੈਗੇ ਹੋ, ਤਾਂ ਤੁਸੀਂ ਜਿਹੜੀ ਵਾਕ ਕੀਤੀ ਹੈਗੀ ਹੈ ਉਹਦੇ ਵਿੱਚ ਕਿੰਨੀ ਅਵੇਅਰਨੈਸ ਆਈ ਹੈਗੀ ਆਪਣੀ ਕਮਿਊਨਿਟੀ ਦੇ ਵਿੱਚ? ਕਿਸ ਤਰ੍ਹਾਂ ਦੇ ਤੁਸੀਂ ਅਵੇਅਰਨੈਸ ਲੋਕਾਂ ਦੇ ਵਿੱਚ ਜਗਾਉਂਦੇ ਹੈਗੇ ਹੋ?
ਵਾਕ ਕਰਨ ਦਾ ਇੱਕ ਤਤਪਰ ਸਿਰਫ ਇੱਕ ਇੰਨਾ ਹੈ ਕਿ ਮੈਂਟਲ health ਤੁਹਾਡੀ ਫਿਜ਼ੀਕਲ health ਦੋਵੇਂ ਕਨੈਕਟਡ ਨੇ।
ਹਮ ਹਮ
ਕਿਉਂਕਿ ਜਿਵੇਂ ਵੀ ਤੁਸੀਂ ਫਿਜ਼ੀਕਲ, ਜਿਵੇਂ ਹੁਣ ਮੈਂ ਇੱਥੇ ਬੈਠਾ, ਹੁਣ ਮੈਂ ਇੱਦਾਂ ਜਿਵੇਂ ਵੀ ਥੋੜ੍ਹਾ ਜਿਹਾ ਸਲਾਊਚ ਕਰਕੇ ਬਹਿਣਾ ਸ਼ੁਰੂ ਕਰ ਦੂੰਗਾ, ਉੱਦਾਂ ਹੀ ਮੇਰੀ ਟੋਨ, ਮੇਰੇ ਦਿਮਾਗ ਦੀ ਪ੍ਰੋਸੈਸਿੰਗ, ਮੇਰੇ 'ਚ ਐਨਰਜੀ ਲੈਵਲ ਲੋ ਹੋ ਜਾਏਗਾ।
ਹੂੰ ਹੂੰ
ਅਤੇ ਜਿੱਦਾਂ ਹੀ ਮੈਂ ਥੋੜ੍ਹਾ ਸਿੱਧਾ ਹੋ ਗਿਆ, ਇੰਨੇ ਛੋਟੇ ਜਿਹੇ ਚੇਂਜ ਨਾਲ ਹੀ ਸਾਡੀ ਸਾਈਕੋਲੋਜੀ ਦੇ ਵਿੱਚ ਕਾਫੀ ਚੇਂਜ ਆ ਜਾਂਦਾ।
ਹੂੰ
ਵਾਕਸ ਨਾਲ ਕੀ ਹੈ ਕਿ ਇੱਕ ਤਾਂ ਮੀਡੀਅਮ ਹੁੰਦਾ ਕਿ ਜਦੋਂ ਅਸੀਂ ਵਾਕ ਕਰਦੇ, ਲੋਕ ਕਨੈਕਟ ਕਰਦੇ, ਅਸੀਂ ਤੁਰਦੇ ਤੁਰਦੇ ਓਪਨ ਏਅਰ ਦੇ ਵਿੱਚ ਗੱਲਾਂ ਕਰ ਰਹੇ ਹਾਂ।
ਹੂੰ
ਇਹਦੇ ਨਾਲ ਇੱਕ ਤੁਹਾਡੀ ਫਿਜ਼ੀਕਲ health ਇੰਪਰੂਵ ਹੁੰਦੀ ਹੈ ਅਤੇ ਦੂਜੀ ਕਿ ਤੁਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਜੇ ਕਿ ਤੁਹਾਡੀ ਫਿਜ਼ੀਕਲ health ਦੇ ਨਾਲ ਨਾਲ ਮੈਂਟਲ health ਵੀ ਇੰਪੋਰਟੈਂਟ ਹੈ, ਕਿਉਂਕਿ ਦੋਵੇਂ ਇੰਟਰਕਨੈਕਟਡ ਨੇ।
ਬਿਲਕੁਲ,
ਆਹ ਨਹੀਂ ਕਹਿ ਸਕਦੇ ਕਿ ਮੇਰੀ ਫਿਜ਼ੀਕਲ health ਚੰਗੀ ਹੈ ਅਤੇ ਮੇਰੀ ਮੈਂਟਲ health ਮਾੜੀ ਹੈ, ਜਾਂ ਮੇਰੀ ਮੈਂਟਲ health ਚੰਗੀ ਤੇ ਆਹ ਦੋਵੇਂ ਪੈਰਲਲ ਚੱਲਦੀਆਂ ਨੇ।
ਤੇ ਮੈਂਟਲ health ਖਰਾਬ ਹੈ। ਭੁਪਿੰਦਰ ਜੀ, ਤੁਸੀਂ ਬਹੁਤ ਹੀ ਵਧੀਆ ਗੱਲਾਂ ਦੱਸੀ ਹੈਗੀ ਮੈਂਟਲ health ਤੇ ਫਿਜ਼ੀਕਲ health ਦੇ ਬਾਰੇ ਕਿ ਮੈਂਟਲ health ਦੇ ਸਿੰਪਟਮਸ ਕੀ ਨੇ ਤੇ ਕੀ ਰੀਜ਼ਨ ਹੈਗੇ ਹੈ ਔਰ ਸਪੈਸ਼ਲ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਕਿਉਂ ਹੁੰਦਾ ਹੈਗਾ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ health ਐਂਡ ਵੈਲਬੀਇੰਗ ਦੇ ਵਿੱਚ, ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਮੈਂਟਲ health ਦੇ ਬਾਰੇ ਤੇ ਸਾਡੇ ਨਾਲ ਜੁੜੇ ਹੈਗੇ ਨੇ ਮਾਈਂਡਫੁਲਨੈਸ ਕੋਚ ਭੁਪਿੰਦਰ ਸੰਧੂ ਜੀ। ਭੁਪਿੰਦਰ ਜੀ, ਜਿਸ ਤਰ੍ਹਾਂ ਭੁਪਿੰਦਰ ਜੀ ਨੇ ਬ੍ਰੇਕ ਤੋਂ ਪਹਿਲਾਂ ਸਾਨੂੰ ਦੱਸਿਆ ਕਿ ਮੈਂਟਲ health ਦੇ ਕੀ ਰੀਜ਼ਨਸ ਨੇ ਤੇ ਕੀ ਸਿੰਪਟਮਸ ਨੇ ਤੇ ਆਪਣੀ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਕਿਸ ਤਰ੍ਹਾਂ ਮੈਂਟਲ health ਫੈਲ ਰਿਹਾ ਹੈ, ਤੇ ਮੇਰਾ ਅਗਲਾ ਕੁਐਸਚਨ ਇਹ ਹੈਗਾ ਕਿ ਮੋਸਟ ਕਾਮਨ ਮੈਂਟਲ health ਦੇ ਵਿੱਚ ਕਿਹੜੇ-ਕਿਹੜੇ ਚੈਲੰਜਸ ਜਿਹੜੇ ਕਿ ਸਾਡੀ ਸਾਊਥ ਏਸ਼ੀਅਨ ਕਮਿਊਨਿਟੀ ਫੇਸ ਕਰ ਰਹੀ ਹੈ ਅੱਜ?
ਸਾਰਿਆਂ ਨਾਲੋਂ ਵੱਡਾ ਚੈਲੰਜ ਅੱਜ ਹੈ ਕਿ ਸਾਡੇ ਵਿੱਚ ਸਟ੍ਰੈਸ ਲੈਵਲ ਬਹੁਤ ਜ਼ਿਆਦਾ ਵੱਧ ਗਿਆ, ਬਰਨ ਆਊਟ ਬਹੁਤ ਜ਼ਿਆਦਾ ਵੱਧ ਗਿਆ ਅਤੇ ਐਂਗਜ਼ਾਇਟੀ ਬਹੁਤ ਜ਼ਿਆਦਾ ਵੱਧ ਰਹੀ ਹੈ, ਕਿਉਂਕਿ ਅਸੀਂ ਲਾਈਫ ਸਟਾਈਲ ਹੀ ਇਹੋ ਜਿਹਾ ਬਣਾ ਲਿਆ, ਭੱਜਮ ਭੱਜ, ਦੌੜ ਹੀ ਦੌੜ, ਦੌੜ ਹੀ ਦੌੜ।
ਹੂੰ
ਜਿਵੇਂ ਪਹਿਲਾਂ ਦੱਸਿਆ ਕਿ ਅਸੀਂ ਆਪਣੀਆਂ ਨੀਡਸ ਬਹੁਤ ਜ਼ਿਆਦਾ ਵਧਾ ਲਈਆਂ, ਇੱਕ ਆਰਟੀਫਿਸ਼ੀਅਲ ਲਾਈਫ ਜਿਉਣ ਦੀ ਸਾਨੂੰ ਆਦਤ ਪੈ ਗਈ ਹੈ। ਹੁਣ ਇਹਦੇ ਵਿੱਚ ਮੈਂ ਇੱਕ ਚੀਜ਼ ਤੁਹਾਨੂੰ ਦੱਸਾਂ ਕਿ ਹੁਣ ਸਾਨੂੰ ਇੱਕ ਹੌਲੀਡੇ ਕਲਚਰ ਬਣ ਗਿਆ। ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਹੌਲੀਡੇ ਕਲਚਰ ਐਗਜ਼ਿਸਟ ਨਹੀਂ ਸੀ ਕਰਦਾ ਸਾਡੀ ਪੰਜਾਬੀ ਕਮਿਊਨਿਟੀ ਦੇ ਵਿੱਚ।
ਹੂੰ
ਹੌਲੀਡੇ ਕਲਚਰਸ ਕਿ ਨਾਨਕੇ ਚਲੇ ਜਾਓ ਜਾਂ ਦਾਦਕੇ ਚਲੇ ਜਾਓ ਜਾਂ ਮਾਸੀ ਦੇ ਚਲੇ ਜਾਓ, ਮਾਮੇ ਦੇ ਚਲੇ ਜਾਓ। ਹੁਣ ਸਾਡੇ ਮੀਨਸ ਹੈ ਨਹੀਂ ਕਿ ਹੌਲੀਡੇ ਜਾਣ ਦੇ, ਕਿਉਂਕਿ X Y Z person holiday ਗਿਆ ਅਤੇ ਅਸੀਂ ਉਹਦੀਆਂ ਫੋਟੋਆਂ ਵੇਖੀਆਂ ਸੋਸ਼ਲ ਮੀਡੀਆ 'ਤੇ।
ਹੂੰ ਹੂੰ
ਸਵੇਰੇ ਉੱਠਦੇ ਪਹਿਲਾਂ ਸਰ ਅਸੀਂ ਕਰਦੇ ਫੋਨ ਚੱਕਦੇ ਆ, ਵੇਖਦੇ ਉਹ ਫਲਾਣਾ ਬੰਦਾ ਹੌਲੀਡੇ ਚਲਾ ਗਿਆ, ਵਾਓ। ਅਸੀਂ ਉੱਥੋਂ ਹੀ ਸਟ੍ਰੈਸ ਅਤੇ ਐਂਗਜ਼ਾਇਟੀ ਅਤੇ ਡਿਪਰੈਸ਼ਨ ਆਪਣੇ ਵਿੱਚ ਪੈਦਾ ਕਰ ਕਰ ਲੈਂਦੇ ਹਾਂ।
ਕਰ ਲੈਂਦੇ।
ਹੌਲੀਡੇ ਜਾਣਾ, ਦਸ ਬਾਰਾਂ ਹਜ਼ਾਰ ਪਾਊਂਡ ਅਸੀਂ ਕ੍ਰੈਡਿਟ ਕਾਰਡ 'ਤੇ ਹੌਲੀਡੇ ਚਲੇ ਗਏ। ਉਸ ਤੋਂ ਬਾਅਦ ਦਸ ਦਿਨ ਦੀ ਹੌਲੀਡੇ ਅਤੇ ਉਸ ਤੋਂ ਬਾਅਦ ਅਗਲੇ ਦਸ ਮਹੀਨੇ ਉਹ ਕ੍ਰੈਡਿਟ ਕਾਰਡ ਦੀਆਂ ਕਿਸ਼ਤਾਂ ਲਾਉਣੀਆਂ। ਇਹਦੇ ਨਾਲ ਕੀ ਵੱਧਦਾ ਕਿ ਸਾਡੇ 'ਤੇ ਸਟ੍ਰੈਸ ਵਧੇਗੀ, ਸਾਡੇ 'ਤੇ ਪ੍ਰੈਸ਼ਰ ਵਧੇਗਾ ਅਤੇ ਸਾਡੇ ਕੋਲ ਜਿਹੜਾ ਫੈਮਿਲੀ ਟਾਈਮ ਜਾਂ ਮੀ ਟਾਈਮ ਹੀ ਕਹਿ ਲਈਏ, ਚਲੋ ਫੈਮਿਲੀ ਟਾਈਮ ਵੀ ਇੱਕ ਦੂਰ ਦੀ ਗੱਲ ਹੈ, ਸਾਡੇ ਲਈ ਆਪਣੇ ਆਪ ਲਈ ਟਾਈਮ ਨਹੀਂ ਬਚਦਾ ਕਿ ਅਸੀਂ ਆਪਣੇ ਆਪ ਨਾਲ ਬਹਿ ਕੇ ਗੱਲ ਕਰ ਸਕੀਏ ਜਾਂ ਅਸੀਂ ਸੋਚ ਸਕੀਏ ਕਿ ਸਾਡੀ ਲਾਈਫ ਕਿੱਥੇ ਜਾ ਰਹੀ ਜਾਂ ਅਸੀਂ ਆਪਣੇ ਬ੍ਰੇਨ ਨੂੰ ਆਰਾਮ ਦੇ ਸਕੀਏ।
ਹੂੰ
ਹੁਣ ਮੈਂ ਇਹਨੂੰ ਇੱਕ ਸਿੰਪਲ ਕਰਦਾ ਕਿ ਆਪਾਂ ਸਵੇਰੇ ਉੱਠਦੇ ਹਾਂ ਅਤੇ ਸ਼ਾਮ ਤੱਕ ਸੌਣ ਦੇ ਟਾਈਮ ਤੱਕ ਸਾਡਾ ਦਿਮਾਗ ਕੌਂਸਟੈਂਟਲੀ ਚੱਲ ਰਿਹਾ। ਅਤੇ ਜੇ ਮੈਂ ਤੁਹਾਨੂੰ ਕਹਾਂ ਕਿ ਸਵੇਰੇ ਉੱਠਦਿਆਂ ਹੀ ਤੁਸੀਂ ਤੁਰਨਾ ਸ਼ੁਰੂ ਕਰ ਦਿਓ ਅਤੇ ਰਾਤ ਦੇ ਸੌਣ ਤੱਕ ਤੁਸੀਂ ਤੁਰਦੇ ਰਹੋ, ਕਿ ਤੁਹਾਡੀ ਬਾਡੀ ਚੱਲ ਸਕੇਗੀ ਜਾਂ ਉਹਨਾਂ ਦੇ ਨਾਲ ਕੋਪ ਕਰ ਸਕੇਗੀ?
ਹੂੰ
ਨਹੀਂ, ਤੁਹਾਨੂੰ ਬ੍ਰੇਕ ਚਾਹੀਦੀ ਹੈ ਵਿੱਚ। ਪਰ ਅਸੀਂ ਆਪਣੇ ਮਾਈਂਡ ਨੂੰ ਬ੍ਰੇਕ ਨਹੀਂ ਦਿੰਦੇ। ਅਸੀਂ ਕੌਂਸਟੈਂਟਲੀ ਕੌਂਸਟੈਂਟਲੀ ਬ੍ਰੇਨ ਨੂੰ, ਆਪਣੇ ਦਿਮਾਗ ਨੂੰ ਭਜਾਈ ਜਾਂਦੇ ਹਾਂ ਅਤੇ ਉਹ ਕੀ ਹੁੰਦਾ ਕਿ ਉਹ ਬਾਈ ਲੰਚ ਟਾਈਮ ਅਸੀਂ ਥੱਕ ਜਾਂਦੇ ਹਾਂ। ਉਸ ਤੋਂ ਬਾਅਦ ਕੀ ਹੁੰਦਾ, ਕੌਫੀ ਪੀ ਲਓ, ਚਾਕਲੇਟ ਖਾ ਲਓ ਅਤੇ ਸ਼ਾਮ ਤੱਕ ਕੀ ਹੋ ਜਾਂਦਾ ਕਿ ਆਪਾਂ ਲਵਲੀ ਲਵਲੀ ਤੱਕ ਆ ਜਾਂਦੇ ਹਾਂ।
ਹੂੰ
ਅਤੇ ਆਹ ਸਿੰਪਟਮਸ ਨੇ ਕਿ ਅਸੀਂ ਆਪਣੇ ਆਪ ਨਾਲੋਂ ਟੁੱਟ ਚੁੱਕੇ ਆ, ਆਪਣੇ ਆਲੇ ਦੁਆਲੇ ਨਾਲੋਂ ਤਾਂ ਅਸੀਂ ਟੁੱਟੇ ਹੀ ਹੋਏ ਹਾਂ, ਅਸੀਂ ਆਪਣੇ ਆਪ ਨਾਲ ਵੀ ਸਾਡਾ ਕਨੈਕਸ਼ਨ ਖਤਮ ਹੋ ਚੁੱਕਿਆ। ਉਸ ਦਿਮਾਗ ਦੀ ਥਕਾਨ ਨੂੰ ਜਾਂ ਦਿਮਾਗ ਦੇ ਵਿੱਚ ਜਿਹੜੀ ਪਰੇਸ਼ਾਨੀ ਹੈ ਉਹਨੂੰ ਨਮ ਕਰਨ ਲਈ ਅਸੀਂ, ਅਤੇ ਇੱਕ ਹੋਰ ਚੀਜ਼ ਅੱਜ ਕੱਲ੍ਹ ਕਿ ਮਿਊਜ਼ਿਕ ਬਹੁਤ ਉੱਚਾ ਸੁਣਨ ਲੱਗ ਪਏ ਨੇ ਲੋਕ। ਜਿੰਨਾ ਜ਼ਿਆਦਾ ਤੁਸੀਂ ਮਿਊਜ਼ਿਕ ਉੱਚਾ ਸੁਣੋਗੇ, ਉਹ ਤੁਹਾਡੇ ਅੰਦਰ ਦੇ ਖਾਲੀਪਨ ਨੂੰ ਰਿਫਲੈਕਟ ਕਰਦਾ।
ਹੂੰ ਮੈਂਟਲ health ਜਿਹੜੀ ਹੈਗੀ ਹੈ, ਸਾਨੂੰ ਇੰਡੀਆ ਦੇ ਵਿੱਚ ਕਮ ਵੇਖਣ ਨੂੰ ਮਿਲਦੀ ਹੈ ਰਦਰ ਦੈਨ ਜਿਹੜੀ ਅ, ਸਾਡੀ ਡਿਵੈਲਪਡ ਕੰਟਰੀਜ਼ ਹੈਗੀ, ਉੱਥੇ ਜ਼ਿਆਦਾ ਵੇਖਣ ਨੂੰ ਮਿਲਦੀ। ਇਹਦਾ ਕੀ ਕਾਰਨ ਹੈਗਾ?
ਇੰਡੀਆ ਦੇ ਵਿੱਚ ਕੀ ਹੈ ਕਿ ਹਾਲੇ ਅਸੀਂ ਤਾਂ ਜਿਹੜੀਆਂ ਬੇਸਿਕ ਨੀਡਸ ਨੇ, ਹੁਣ ਕਾਫੀ ਜ਼ਿਆਦਾ ਪੋਪੂਲੇਸ਼ਨ ਤਾਂ ਬਿਲੋ ਪਾਵਰਟੀ ਲਾਈਨ ਰਹਿ ਰਹੀ ਜਾਂ ਗਰੀਬੀ ਦੇ ਵਿੱਚ ਰਹਿ ਰਹੀ ਹੈ।
ਹੂੰ ਹੂੰ
ਜਦੋਂ ਤੁਹਾਡੀਆਂ ਬੇਸਿਕ ਨੀਡਸ ਮੀਟ ਨਹੀਂ ਹੋ ਰਹੀਆਂ, ਉਦੋਂ ਤੱਕ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਸੋਚਣ ਦਾ ਟਾਈਮ ਮਿਲੇਗਾ ਹੀ ਨਹੀਂ।
ਬਿਲਕੁਲ।
ਅਤੇ ਜਿਹੜੇ ਥੋੜ੍ਹੇ ਵੈਲ ਆਫ ਜਾਂ ਅਪਰ ਮਿਡਲ ਕਲਾਸ ਜਾਂ ਰਿਚ ਪੀਪਲ ਇੰਡੀਆ ਦੇ ਵਿੱਚ, ਉਹ ਇਸ ਬਾਰੇ ਹੁਣ ਗੱਲ ਕਰ ਰਹੇ ਨੇ, they are reflecting on them and working on it. ਅਤੇ ਇਹਨਾਂ ਕੰਟਰੀਜ਼ ਦੇ ਵਿੱਚ ਕੀ ਹੈ, ਯੂਕੇ ਦੇ ਵਿੱਚ ਜਾਂ ਡਿਵੈਲਪ ਕੰਟਰੀਜ਼ ਦੇ ਵਿੱਚ ਕੀ ਹੈ, ਜਿਹੜੀਆਂ ਬੇਸਿਕ ਨੀਡਸ ਨੇ, ਭਾਵੇਂ ਤੁਹਾਡੇ ਕੋਲ ਕੰਮ ਨਹੀਂ ਹੈ, ਤੁਹਾਨੂੰ ਗਵਰਨਮੈਂਟ ਦੀ ਸਪੋਰਟ ਨਾਲ ਵੀ ਆਹ ਤੁਹਾਡੀਆਂ ਪੂਰੀਆਂ ਹੋ ਰਹੀਆਂ ਨੇ। ਅਤੇ ਜਦੋਂ ਤੁਹਾਨੂੰ ਤੁਹਾਡੀਆਂ ਬੇਸਿਕ ਨੀਡਸ ਪੂਰੀਆਂ ਨੇ, ਤੁਹਾਡੇ ਕੋਲ ਘਰ ਹੈ, ਨੌਕਰੀ ਹੈ, ਸਾਰਾ ਕੁਛ ਹੈ, ਪਰ ਫਿਰ ਵੀ ਤੁਸੀਂ ਅੰਦਰੋਂ ਉਦਾਸ ਹੋ, ਫਿਰ ਬੰਦਾ ਸੋਚਦਾ ਕਿ ਮੈਂ ਮੇਰੇ ਅੰਦਰ ਖਾਲੀਪਨ ਕਿਉਂ ਆ, ਮੇਰੇ ਕੋਲ ਸਾਰਾ ਕੁਛ ਹੈ।
ਹੂੰ ਹੂੰ
ਜਿਸ ਬੰਦੇ ਕੋਲ ਕੁਛ ਵੀ ਨਹੀਂ ਗਾ, ਉਹਨੂੰ ਲੱਗਦਾ ਕਿ ਮੇਰੇ ਕੋਲ ਆ ਖਾਲੀਪਨ ਤਾਂ ਹੈ ਕਿ ਮੇਰੇ ਕੋਲ ਆਹ ਚੀਜ਼ ਨਹੀਂ ਹੈਗੀ, ਮੇਰੇ ਕੋਲ ਇਸ ਚੀਜ਼ ਦੀ ਲੋੜ ਆ, ਮੈਨੂੰ ਇਹ ਕੰਮ ਕਰਨਾ ਆ। ਪਰ ਜਦੋਂ ਇੱਕ ਬੰਦੇ ਕੋਲ ਸਾਰਾ ਕੁਛ ਹੈਗਾ ਆ, ਉਸ ਤੋਂ ਬਾਅਦ ਉਹਨੂੰ ਖਾਲੀਪਨ ਮਹਿਸੂਸ ਹੋਏਗਾ।
ਖਾਲੀਪਨ ਕਰਕੇ ਹੀ ਮੈਂਟਲ ਸਟ੍ਰੈਸ ਜਿਹੜਾ ਹੈਗਾ ਉਹ ਹੁੰਦਾ ਹੈਗਾ।
ਬਿਲਕੁਲ, ਖਾਲੀਪਨ ਕਰਕੇ ਹੀ ਇਨਸਾਨ ਬਾਹਰ ਦੀ ਰੇਸ ਦੇ ਵਿੱਚ ਜ਼ਿਆਦਾ ਇੰਗੇਜ ਹੁੰਦਾ।
ਹੂੰ
ਹੁਣ ਆਪਾਂ ਵੇਖੀਏ ਕਿ ਯੂਕੇ ਦੇ ਵਿੱਚ ਵੇਖੋ ਲਾਈਵ ਕੰਸਰਟਸ ਕਿੰਨੇ ਹੋ ਰਹੇ ਨੇ।
ਬਿਲਕੁਲ।
ਕਿਉਂ ਹੋ ਰਹੇ ਨੇ? ਕਿਉਂਕਿ ਸਾਡੇ ਅੰਦਰ ਖਾਲੀਪਨ, ਅਸੀਂ ਆਪਣੇ ਆਪ ਨਾਲ ਨਹੀਂ ਬਹਿ ਸਕਦੇ, ਅਸੀਂ ਆਪਣੇ ਆਪ ਨੂੰ ਐਂਟਰਟੇਨ ਕਰਨ ਨੂੰ ਬਾਹਰ ਜਾਂਦੇ ਹਾਂ।
ਖਾਲੀਪਨ।
ਅਤੇ ਜਿੰਨੀ ਜ਼ਿਆਦਾ ਐਂਟਰਟੇਨਮੈਂਟ ਇੰਡਸਟਰੀ ਵੱਧ ਰਹੀ ਹੈ, ਉਹਦਾ ਕਾਰਨ ਕੀ ਹੈ? ਇਨਸਾਨ ਦੇ ਅੰਦਰ ਦਾ ਖਾਲੀਪਨ। ਆਹ ਸਿਰਫ ਪੰਜਾਬੀ ਕਮਿਊਨਿਟੀ ਜਾਂ ਸਾਊਥ ਏਸ਼ੀਅਨ ਕਮਿਊਨਿਟੀ, ਇਹ ਗਲੋਬਲ ਕਮਿਊਨਿਟੀ ਦੀ ਗੱਲ ਹੈ, ਕਿਉਂਕਿ ਹੁਣ ਨੈਟਫਲਿਕਸ ਅਤੇ ਹੋਰ ਕਿੰਨੇ ਸੋਸ਼ਲ ਮੀਡੀਆ ਪਲੇਟਫਾਰਮਸ ਆ ਗਏ ਨੇ।
ਹੂੰ ਗਲੋਬਲ।
ਪਹਿਲਾਂ ਕੀ ਹੁੰਦਾ ਸੀ? ਇੱਕ ਚੈਨਲ ਦੂਰਦਰਸ਼ਨ, ਉਹਦੇ 'ਤੇ ਇੱਕ ਚੈਨਲ ਆਇਆ, ਉਹਦੇ 'ਤੇ ਬ੍ਰੇਕ।
ਹੂੰ
ਪਹਿਲਾਂ ਕੀ ਹੁੰਦਾ ਸੀ? ਇੱਕ ਪ੍ਰੋਗਰਾਮ ਆਇਆ, ਉਹਦੇ ਵਿੱਚ ਬ੍ਰੇਕ ਹੈਗੀ ਹੈ ਅਤੇ ਸਾਨੂੰ ਉਹ ਫੋਰਸਫੁਲੀ ਇੱਕ ਬ੍ਰੇਕ ਲੈਣੀ ਪੈਂਦੀ ਸੀ। ਹੁਣ ਕੀ ਆ, ਅਸੀਂ ਫੋਰਵਰਡ ਕਰ ਲੈਂਦੇ ਹਾਂ ਜਾਂ ਅਸੀਂ ਰਿਕਾਰਡ ਕਰਕੇ ਬਿੰਜ ਵਾਚ ਕਰ ਲੈਂਦੇ ਹਾਂ, ਤੇ ਉਹ ਜਿਹੜੀ ਇੱਕ ਪੇਸ਼ੈਂਸ ਦੀ ਜਾਂ ਇੱਕ ਬ੍ਰੇਕ ਲੈਣ ਦੀ ਆਦਤ ਸੀ ਨਾ ਸੁਸਾਇਟੀ ਦੇ ਵਿੱਚ, ਉਹ ਖਤਮ ਹੋ ਗਈ ਹੈ।
ਹੂੰ ਬਿਲਕੁਲ। ਭੁਪਿੰਦਰ ਜੀ, ਮੈਂਟਲ health ਤੇ ਨਾਰਮਲ ਸਟ੍ਰੈਸ ਦੇ ਵਿੱਚ ਕੀ ਡਿਫਰੈਂਸ ਹੈ?
ਨਾਰਮਲ ਸਟ੍ਰੈਸ ਕੀ ਹੈ ਕਿ ਚਲੋ ਆਪਾਂ ਨੂੰ ਐਗਜ਼ਾਮ ਹੈ, ਆਪਾਂ ਨੂੰ ਥੋੜ੍ਹੀ ਬਹੁਤ ਤਿਆਰੀ ਕਰਨੀ ਪੈਂਦੀ, ਉਹਦਾ ਇੱਕ ਪ੍ਰੈਸ਼ਰ ਹੁੰਦਾ, ਉਹਨੂੰ ਆਪਾਂ ਨਾਂ ਦੇਤਾ ਸਟ੍ਰੈਸ।
ਹੂੰ ਹੂੰ
ਕੋਈ ਆਪਣੀ ਇੰਪੋਰਟੈਂਟ ਮੀਟਿੰਗ ਹੈ, ਉਹਦੇ ਲਈ ਤਿਆਰੀ ਕਰਨੀ ਪਈ। ਜਿਹੜੀ ਇੱਕ ਨਾਰਮਲ ਚੀਜ਼ ਹੈ ਜਿਹੜੀ ਥੋੜ੍ਹੀ ਦੇਰ ਲਈ ਆਈ ਤੇ ਫਿਰ ਚਲੀ ਗਈ, ਉਹ ਹੋ ਗਿਆ ਨਾਰਮਲ।
ਓਕੇ।
ਪਰ ਇੱਕ ਜਿਹੜੀ ਹੈ ਕਨਸਟੈਂਟ ਸਾਡੇ ਤੇ ਬਣੀ ਰਹਿੰਦੀ ਹੈ, ਅਨਨੈਸੈਸਰੀ ਇੱਕ ਇਮੇਜਿਨਰੀ ਚੀਜ਼ ਨੂੰ ਲੈ ਕੇ, ਫਿਊਚਰ ਨੂੰ ਲੈ ਕੇ ਆਪਾਂ ਐਂਕਸ਼ੀਅਸ ਰਹਿੰਦੇ ਹਾਂ, ਜਾਂ ਆਪਾਂ ਉਹਨੂੰ ਸੋਚ ਸੋਚ ਕੇ ਆਪਣੇ ਬਾਰੇ ਸਟ੍ਰੈਸ ਲਈ ਜਾਂਦੇ ਹਾਂ ਕਿ ਹੁਣ ਜਿਵੇਂ ਏ ਲੈਵਲਸ ਦੇ ਐਗਜ਼ਾਮਸ ਨੇ ਜਾਂ ਜੀ ਸੀ ਐਸ ਈ ਦੇ ਐਗਜ਼ਾਮਸ ਨੇ, ਪੇਰੈਂਟਸ ਨੇ ਸਟ੍ਰੈਸ ਲਈ ਹੋਈ ਹੈ, ਐਗਜ਼ਾਮ ਬੱਚੇ ਨੇ ਦੇਣਾ, ਤੁਸੀਂ ਉਹਦੀ ਸਪੋਰਟ ਕਰਨੀ ਹੈ, ਬਟ ਉਹ ਲਿਮਿਟਿਡ ਹੋਣੀ ਚਾਹੀਦੀ ਆ।
ਹੂੰ
ਨਹੀਂ ਕਿ ਬਹੁਤ ਜ਼ਿਆਦਾ ਤੁਸੀਂ ਉਹਦੇ 'ਤੇ ਤੁਹਾਡੀ ਆਪਣੀ ਮੈਂਟਲ health ਜਾਂ ਲੋਕਾਂ ਨੂੰ ਪਸੀਨੇ ਆਏ ਹੁੰਦੇ ਆ ਗੱਲ ਕਰਦੇ ਆ।
ਹੂੰ
ਆਹ ਚੀਜ਼ ਹੈ ਕਿ ਸਾਨੂੰ ਸੋਚਣ ਦੀ ਲੋੜ ਹੈ ਕਿ ਇਸ ਚੀਜ਼ ਦੀ ਲੋੜ ਹੈ ਕਿ ਮੇਰੇ ਸਟ੍ਰੈਸ ਲਿਆ ਬੱਚੇ ਦਾ ਐਗਜ਼ਾਮ ਵਧੀਆ ਹੋ ਜਾਏਗਾ।
ਹੂੰ
ਤੇ ਤੁਸੀਂ ਤੁਹਾਡੀ ਸਟ੍ਰੈਸ ਹੈ ਨਾ ਜਿਹੜੀ, ਤੁਹਾਡੀ ਐਨਰਜੀ ਹੈ ਜਿਹੜੀ, ਜਦੋਂ ਪੇਰੈਂਟਸ ਸਟ੍ਰੈਸ ਲੈਂਦੇ ਆ ਤੇ ਉਹ ਸਟ੍ਰੈਸ ਬੱਚੇ ਦੇ ਉੱਤੇ ਵੀ ਰਿਫਲੈਕਟ ਹੁੰਦੀ ਹੈ, ਉਹਦੇ 'ਤੇ ਪ੍ਰੈਸ਼ਰ ਜ਼ਿਆਦਾ ਪੈ ਜਾਂਦਾ ਕਿ ਪਤਾ ਨਹੀਂ ਕੀ ਹੋ ਕੀ ਰਿਹਾ, ਕਿ ਇੰਨਾ ਵੱਡਾ ਕੀ ਚੀਜ਼ ਹੋ ਗਈ ਹੈ, ਤੇ ਜੇ ਮੇਰੇ ਨੰਬਰ ਘੱਟ ਆ ਗਏ ਤੇ ਫਿਰ ਉੱਥੋਂ ਹੀ ਆ ਕਿ ਬੱਚਿਆਂ ਦੀ ਮੈਂਟਲ health ਪ੍ਰੋਬਲਮ ਸ਼ੁਰੂ ਹੋ ਜਾਂਦੀਆਂ ਨੇ।
ਆਟੋਮੈਟਿਕਲੀ ਚਲਾ ਜਾਂਦਾ ਹੈ। ਹੂੰ ਜੇ ਗੱਲ ਕੀਤੀ ਜਾਵੇ ਹੈਬਿਟਸ ਔਰ ਰੂਟੀਨ ਦੀ, ਮੈਂਟਲ health ਨੂੰ ਰੱਖਣ ਲਈ ਕੀ ਕਰ ਸਕਦੇ ਹਾਂ?
ਸਾਰਿਆਂ ਤੋਂ ਪਹਿਲਾਂ ਤਾਂ ਸਵੇਰੇ ਉੱਠ ਕੇ ਫੋਨ ਵੇਖਣਾ ਬੰਦ ਕਰ ਦਿਓ, ਕਿ ਆਪਣਾ ਸਵੇਰੇ ਪੰਜ ਦਸ ਮਿੰਟ ਫੋਨ ਨਾ ਵੇਖੋ ਤੇ ਇੱਕਦਮ ਬੈੱਡ 'ਚੋਂ ਛਾਲ ਮਾਰ ਕੇ ਨਾ ਉੱਠੋ ਕਿ ਕਿਤੇ ਕੁਛ ਨਹੀਂ ਹੋ ਚੱਲਿਆ ਜੇ ਦਸ ਸੈਕਿੰਡ ਜਾਂ ਵੀਹ ਸੈਕਿੰਡ, ਪੰਦਰਾਂ ਸੈਕਿੰਡ ਜੇ ਤੁਸੀਂ ਆਰਾਮ ਨਾਲ ਉੱਠ ਕੇ ਥੋੜ੍ਹਾ ਜਿਹਾ ਕਾਮਲੀ ਆਪਣੇ ਦਿਨ ਦਾ ਜਿਹੜਾ ਸ਼ੁਰੂਆਤ ਹੈ ਨਾ, ਉਹਨੂੰ ਥੋੜ੍ਹਾ ਜਿਹਾ ਸਲੋ ਕਰੋ।
ਹੂੰ ਕਾਮ ਰੱਖੋ।
ਤੇ ਫਿਰ ਉਸ ਤੋਂ ਬਾਅਦ ਆ ਕਿ ਆਪਣੇ ਲਈ, ਜਿਵੇਂ ਮੈਂ ਪਹਿਲਾਂ ਵੀ ਆਖਿਆ ਕਿ ਪੰਜ ਦਸ ਮਿੰਟ ਆਪਣੇ ਸੈਲਫ ਰਿਫਲੈਕਸ਼ਨ ਲਈ ਆਪਣੇ ਨਾਲ ਬਹਿਣ ਦੀ ਆਦਤ ਪਾਓ, ਜਿੱਥੇ ਤੁਸੀਂ ਜ਼ਰੂਰੀ ਨਹੀਂ ਮੈਡੀਟੇਸ਼ਨ, ਮੈਡੀਟੇਸ਼ਨ ਇੱਕ ਬਹੁਤ ਵੱਡਾ ਵਰਡ ਹੁੰਦਾ, ਲੋਕ ਉਹਦੇ ਡਰ ਕੇ ਭੱਜ ਜਾਂਦੇ ਮੈਡੀਟੇਸ਼ਨ ਕੀ ਚੀਜ਼ ਹੈ।
ਹੂੰ
ਪਰ ਤੁਸੀਂ ਆਪਣੇ ਵਿਚਾਰਾਂ ਦੇ ਨਾਲ ਬੈਠੋ, ਦਸ ਮਿੰਟ ਆਪਣੇ ਆਪ ਨਾਲ ਬੈਠੋ, ਆਪਣੇ ਦਿਨ 'ਤੇ ਰਿਫਲੈਕਟ ਕਰੋ, ਆਪਣੀ ਲਾਈਫ 'ਤੇ ਰਿਫਲੈਕਟ ਕਰੋ ਤੇ ਮੈਨੂੰ ਕੀ ਪ੍ਰੋਬਲਮਸ ਨੇ, ਆਹ ਰੀਅਲ ਨੇ, ਆਪਣੇ ਆਪ ਨਾਲ ਗੱਲਬਾਤ ਕਰੋ। ਕਿਉਂਕਿ ਜਦੋਂ ਆਪਾਂ ਆਪਣੇ ਆਪ ਨੂੰ ਸਹੀ ਸਵਾਲ ਪੁੱਛਣ ਲੱਗ ਜਾਂਗੇ ਤੇ ਹਿਊਮਨ ਬ੍ਰੇਨ ਜਾਂ ਹਿਊਮਨ ਬੀਇੰਗਸ ਇੰਨੇ ਇੰਟੈਲੀਜੈਂਟ ਨੇ ਕਿ ਆਨਸਰ ਅਸੀਂ ਲੱਭ ਲਾਂਗੇ।
ਹੂੰ
ਪ੍ਰੋਬਲਮ ਅੱਜ ਸੁਸਾਇਟੀ ਦੇ ਵਿੱਚ ਕੀ ਹੈ, ਅਸੀਂ ਸਹੀ ਕੁਐਸਚਨਸ ਨਹੀਂ ਇੱਕ ਆਪਣੇ ਆਪ ਨੂੰ ਪੁੱਛ ਰਹੇ।
ਫਿਜ਼ੀਕਲ ਐਕਟੀਵਿਟੀ ਔਰ ਨਿਊਟ੍ਰੀਸ਼ਨ ਪਲੇ ਮੈਂਟਲ ਵੈਲਨੈਸ ਦੇ ਉੱਤੇ ਕਿੰਨਾ ਇੰਪੈਕਟ ਡਾਲਦਾ, ਕੀ ਰੋਲ ਹੈਗਾ ਇਹਨਾਂ ਦਾ?
ਫਿਜ਼ੀਕਲ ਐਕਸਰਸਾਈਜ਼ ਤੇ ਨਿਊਟ੍ਰੀਸ਼ਨ ਆ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਦੇ ਨੇ ਤੁਹਾਡੀ ਮੈਂਟਲ health ਦੇ ਉੱਤੇ, ਕਿਉਂਕਿ ਜਿੰਨੀ ਵੀ ਐਨਰਜੀ ਹੈ, ਜੋ ਵੀ ਫਿਊਲ ਹੈ, ਤੁਸੀਂ ਆਪਣੀ ਬਾਡੀ ਦੇ ਵਿੱਚ ਪਾਓਗੇ, ਉਹਦੇ ਵਿੱਚੋਂ ਵੀਹ ਪਰਸੈਂਟ ਐਨਰਜੀ ਜਾਂ ਫਿਊਲ ਹੈ ਜਿਹੜਾ ਤੁਹਾਡੇ ਬ੍ਰੇਨ ਨੂੰ ਜਾਂਦਾ ਤੇ ਵੀਹ ਪਰਸੈਂਟ ਹੀ ਆਕਸੀਜਨ ਹੈ ਜਿਹੜੀ ਤੁਹਾਡੀ ਬਾਡੀ ਦੇ ਵਿੱਚ ਇਨਟੇਕ ਕਰਦੇ ਹੋ, ਉਹ ਵੀਹ ਪਰਸੈਂਟ ਤੁਹਾਡਾ ਬ੍ਰੇਨ ਯੂਜ਼ ਕਰਦਾ। ਤੇ ਜੇ ਤੁਹਾਡੇ ਬਾਡੀ ਦੇ ਅੰਦਰ ਪ੍ਰੋਪਰ ਆਕਸੀਜਨ ਦਾ ਇਨਟੇਕ ਨਹੀਂਗਾ, ਤੁਹਾਡੇ ਬ੍ਰੇਨ ਨੂੰ ਪ੍ਰੋਪਰ ਐਨਰ ਆਕਸੀਜਨ ਨਹੀਂ ਮਿਲ ਰਹੀ, ਜੇ ਤੁਸੀਂ ਪ੍ਰੋਪਰ ਫੂਡ ਨਹੀਂ ਖਾ ਰਹੇ, ਤੁਹਾਡੇ ਬ੍ਰੇਨ ਨੂੰ ਪ੍ਰੋਪਰ ਐਨਰਜੀ ਨਹੀਂ ਮਿਲ ਰਹੀ, ਤੇ ਉਹਦੇ ਨਾਲ ਕੀ ਹੈ, ਤੁਹਾਡੇ ਬ੍ਰੇਨ ਦੀ ਜਿਹੜੀ ਕੋਗਨੀਟਿਵ ਫੰਕਸ਼ਨਸ ਨੇ ਉਹ ਪ੍ਰੋਪਰ ਨਹੀਂ ਹੋਣਗੇ।
ਹੁਣ ਵਕਤ ਹੋ ਚਲਾ ਹੈ ਇੱਕ ਹੋਰ ਛੋਟੇ ਜਿਹੇ ਬ੍ਰੇਕ ਦਾ। ਵੇਖਦੇ ਰਹੋ health ਐਂਡ ਵੈਲਬੀਇੰਗ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ health ਐਂਡ ਵੈਲਬੀਇੰਗ ਪ੍ਰੋਗਰਾਮ ਦੇ ਵਿੱਚ ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਮੈਂਟਲ health ਦੇ ਬਾਰੇ। ਭੁਪਿੰਦਰ ਜੀ ਸਾਡੇ ਨਾਲ ਜੁੜੇ ਹੋਏ ਨੇ, ਜੋ ਕਿ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ ਕਿ ਮੈਂਟਲ health ਦੇ ਕੀ ਕਾਰਨ ਨੇ ਤੇ ਕੀ ਸਿੰਪਟਮਸ ਨੇ ਤੇ ਕਿਵੇਂ ਪ੍ਰੋਟੈਕਟ ਕੀਤਾ ਜਾ ਸਕਦਾ ਹੈ। ਮੇਰਾ ਅਗਲਾ ਕੁਐਸਚਨ ਇਹ ਹੈਗਾ ਕਿ ਕਮਿਊਨਿਟੀ ਤੇ ਸੋਸ਼ਲ ਕਨੈਕਸ਼ਨ ਮੈਂਟਲ health ਨੂੰ ਕਿਵੇਂ ਪ੍ਰੋਟੈਕਟ ਕਰਦਾ ਹੈ?
ਇਨਸਾਨ ਕੀ ਹੈ, ਇੱਕ ਸੋਸ਼ਲ ਐਨੀਮਲ ਹੈ। ਸਾਨੂੰ ਹਿਊਮਨ ਕਨੈਕਸ਼ਨ ਬਹੁਤ ਜ਼ਰੂਰੀ ਹੈ। ਹਿਊਮਨ ਕਨੈਕਸ਼ਨ ਦੇ ਵਿੱਚ ਵੀ ਹੈ ਕਿ ਅੱਜ ਟਵੰਟੀ ਫਸਟ ਸੈਂਚੁਰੀ ਦੇ ਵਿੱਚ ਸਾਡੇ ਆਲੇ ਦੁਆਲੇ ਬਹੁਤ ਲੋਕ ਨੇ, ਸਾਡੇ ਬਹੁਤ ਜ਼ਿਆਦਾ ਕਨੈਕਸ਼ਨਸ ਨੇ, ਠੀਕ ਹੈ, ਪਰ ਜੈਨੂਇਨ ਟਰਸਟਵਰਦੀ ਕਨੈਕਸ਼ਨਸ ਬਹੁਤ ਘੱਟ ਨੇ।
ਹਮ
ਕਿਉਂਕਿ ਕਮਿਊਨਿਟੀ ਦਾ ਮਤਲਬ ਕੀ ਹੁੰਦਾ ਕਿ ਅਸੀਂ ਉਹਦੇ ਨਾਲ ਕਮਿਊਨੀਕੇਟ ਕਰ ਸਕੀਏ, ਆਪਣੇ ਦਿਲ ਦੀ ਗੱਲ ਕਰ ਸਕੀਏ ਇਨ ਕੌਨਫੀਡੈਂਸ ਵਿਦ ਟਰਸਟ। ਪਰ ਅੱਜ ਕੀ ਹੋ ਰਿਹਾ ਕਿ ਅਸੀਂ ਗੱਲਾਂ ਤਾਂ, ਦੋਸਤ ਤਾਂ ਬਹੁਤ ਜ਼ਿਆਦਾ ਨੇ, ਪਰ ਗੱਲਾਂ ਅਸੀਂ ਉੱਤੋਂ ਉੱਤੇ ਹੀ ਕਰ ਰਹੇ। ਸਾਡੇ ਕੋਲ ਕੋਈ ਇੱਕ ਇਹੋ ਜਿਹਾ ਦੋਸਤ ਵੀ ਨਹੀਂ ਹੈਗਾ ਜਿਹਦੇ ਨਾਲ ਅਸੀਂ ਖੋਲ੍ਹ ਕੇ ਆਪਣੇ ਦਿਲ ਦੀ ਗੱਲ ਕਰ ਸਕੀਏ। ਜੇ ਕਿਸੇ ਕੋਲ ਇੱਕ ਚੰਗਾ ਦੋਸਤ ਹੈ ਜਿਹਦੇ ਨਾਲ ਉਹ ਆਪਣੇ ਦਿਲ ਦੀ ਗੱਲ ਕਰ ਸਕਦਾ ਹੈ, ਤੇ ਉਹਦੀਆਂ ਅੱਧੀਆਂ ਮੈਂਟਲ health ਪ੍ਰੋਬਲਮਸ ਉਸ ਨਾਲ ਹੀ ਦੂਰ ਹੋ ਜਾਣਗੀਆਂ।
ਰਾਈਟ, ਤੇ ਫੈਮਿਲੀ ਮੈਂਬਰਸ ਤੇ ਫਰੈਂਡਸ ਨੂੰ ਕੀ ਐਡਵਾਈਸ ਦੇਣਾ ਚਾਹੋਗੇ ਕਿ ਜਿਨ੍ਹਾਂ ਨੂੰ ਉਹਨਾਂ ਦੀ ਫੈਮਿਲੀ ਦੇ ਵਿੱਚ ਮੈਂਟਲ health ਦੀ ਪ੍ਰੋਬਲਮ ਹੈਗੀ, ਉਹ ਉਹਨਾਂ ਨੂੰ ਕਿਵੇਂ ਸਪੋਰਟ ਕਰ ਸਕਦੇ ਨੇ?
ਸਾਰਿਆਂ ਤੋਂ ਪਹਿਲਾਂ ਕਿ ਅੰਡਰਸਟੈਂਡ ਕਰੋ ਕਿ ਇੱਕ ਜੈਨੂਇਨ ਪ੍ਰੋਬਲਮ ਹੈ। ਕੋਈ ਉੱਦਾਂ ਨਹੀਂ ਕਹਿੰਦਾ ਕਿ ਮੈਨੂੰ ਆਹ ਪ੍ਰੋਬਲਮ ਜਾਂ ਮੈਨੂੰ ਸਟ੍ਰੈਸ ਆ ਜਾਂ ਐਂਗਜ਼ਾਇਟੀ ਹੈ, ਕੋਈ ਪ੍ਰੋਬਲਮ ਹੈ। ਫਿਰ ਉਹਦੇ 'ਤੇ ਤੁਸੀਂ ਆਪਣੀ ਜੱਜਮੈਂਟ ਪਾਸ ਨਾ ਕਰੋ। ਉਹਨਾਂ ਨੂੰ ਵਿਦਆਊਟ ਜੱਜਮੈਂਟ ਉਹਨਾਂ ਦੀ ਪ੍ਰੋਬਲਮ ਸਮਝੋ। ਫਿਰ ਸਲਾਹਕਾਰ ਮੰਤਰੀ ਨਾ ਬਣੋ।
ਹੂੰ ਹੂੰ
ਉਹਨਾਂ ਨੂੰ ਇੱਕ ਰੈਲੀਵੈਂਟ ਜਿਹੜੀ ਵੀ ਲੋੜੀਂਦੀ ਸਪੋਰਟ ਹੈ ਪ੍ਰੋਫੈਸ਼ਨਲ ਗਾਈਡੈਂਸ ਦੇ ਹਿਸਾਬ ਨਾਲ, ਉਹ ਉਹਨਾਂ ਨਾਲ ਲੈ ਕੇ ਦਵੋ ਤੇ ਬਾਕੀ ਉਹਨਾਂ ਨੂੰ ਸਪੋਰਟ ਕਰੋ ਇਨ ਅ ਨਿਊਟਰਲ ਵੇ, ਆਪਣੀ ਜੱਜਮੈਂਟ ਤੋਂ ਬਿਨਾਂ।
ਹੂੰ ਹੂੰ
ਕਿਉਂਕਿ ਆਹ ਸਾਰਾ ਕਿਉਂਕਿ ਜਦੋਂ ਬੰਦਾ ਇੱਕ ਸਟ੍ਰੈਸ ਹੁੰਦਾ ਨਾ, ਜਦੋਂ ਆਪਾਂ ਉਹਨਾਂ ਦੇ ਉੱਤੇ ਆਪਣੀਆਂ ਫਿਲਾਸਫੀਆਂ ਐਡ ਔਨ ਕਰਨ ਲੱਗ ਜਾਈਏ ਜਾਂ ਆਪਣੀਆਂ ਗੱਲਾਂ ਐਡ ਔਨ ਕਰਨ ਲੱਗ ਜਾਈਏ, ਫਿਰ ਉਹ ਕਹਿੰਦਾ ਕਿ ਇਹਦੀ ਮੈਨੂੰ ਤੁਹਾਡੀ ਲੋੜ ਨਹੀਂ। ਸਿਰਫ ਕਈ ਵਾਰੀ ਆਹ ਹੁੰਦਾ ਕਿ ਉਹਨੂੰ ਇੱਕ ਇਹੋ ਜਿਹਾ ਇਨਸਾਨ ਚਾਹੀਦਾ ਜੋ ਉਹਦੀ ਪ੍ਰੋਬਲਮ ਸੁਣ ਸਕੇ, ਸਮਝ ਸਕੇ ਤੇ ਉਹਨੂੰ ਸੋਲਿਊਸ਼ਨ ਦੀ ਲੋੜ ਨਹੀਂ ਹੁੰਦੀ। ਸੋਲਿਊਸ਼ਨ ਤਾਂ ਮੈਂ ਪਹਿਲਾਂ ਵੀ ਕਿਹਾ ਕਿ ਸੋਲਿਊਸ਼ਨ ਅਸੀਂ ਆਪੇ ਲੱਭ ਲਈ। ਕਈ ਵਾਰੀ ਉਹ ਪ੍ਰੈਸ਼ਰ ਕੁੱਕਰ ਦੇ ਵਿੱਚ ਨਾ ਪ੍ਰੈਸ਼ਰ ਬਣਿਆ ਹੁੰਦਾ, ਸਿਰਫ ਉਹ ਸੀਟੀ ਉੱਤੇ ਚੱਕਣ ਦੀ ਲੋੜ ਆ ਕਿ ਅਗਲਾ ਸਟੀਮ ਜਾਂ ਪ੍ਰੈਸ਼ਰ ਬਣਿਆ ਹੋਇਆ ਕੱਢ ਸਕੇ ਤੇ ਆਪਣੇ ਆਪ ਨੂੰ ਇੱਕ ਹਲਕਾ ਮਹਿਸੂਸ ਕਰ ਸਕੇ।
ਕਿਹਾ ਜਾ ਸਕਦਾ ਆਪਣੇ ਦਿਲ ਦੀ ਗੱਲ ਤੁਸੀਂ ਸ਼ੇਅਰ ਕਰੋ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਮੈਂਟਲ ਮੈਂਟਲ ਸਟ੍ਰੈਸ ਦੇ ਵਿੱਚ ਹੈਗੇ ਹੋ।
ਬਿਲਕੁਲ, ਕੋਈ ਵੀ ਤੁਹਾਡੇ ਉੱਤੇ ਕੋਈ ਬਰਡਨ ਜਾਂ ਕੋਈ ਪ੍ਰੈਸ਼ਰ ਹੈ, ਉਹ ਓਪਨਲੀ ਸ਼ੇਅਰ ਕਰੋ।
ਤੇ ਸ਼ੇਅਰ ਕਰਨ ਲਈ ਉਹ ਬੰਦਾ ਚਾਹੀਦਾ ਕਿ ਜਿਹਦੇ ਤੇ ਤੁਸੀਂ ਟਰਸਟ ਕਰ ਸਕੋ। ਆਹ ਨਹੀਂ ਕਿ ਤੁਸੀਂ ਕਿਸੇ ਨਾਲ ਕੋਈ ਗੱਲ ਕੀਤੀ ਤੇ ਉਹ ਅੱਗੇ ਖਬਰ ਬਣ ਗਈ।
ਹਮ ਖਬਰ ਪਹੁੰਚਾ। Thank you so much Bhupinder ji, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ ਤੇ ਮੈਂਟਲ health ਨੂੰ ਲੈ ਕੇ ਅ, ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਦਰਸ਼ਕਾਂ ਨੂੰ ਦਿੱਤੀ। ਹੋਪ ਇਹ ਇਨਫੋਰਮੇਸ਼ਨ ਸਾਡੇ ਦਰਸ਼ਕਾਂ ਦੇ ਲਈ ਯੂਜ਼ਫੁਲ ਹੋਵੇਗੀ।
Thank you so much for having me.
ਯਾ, ਅਗਲੇ ਹਫਤੇ ਅਸੀਂ ਫੇਰ ਮਿਲਾਂਗੇ ਕੁਝ ਨਵੇਂ ਟੌਪਿਕ ਦੇ ਨਾਲ। ਵੇਖਦੇ ਰਹੋ health and wellbeing program only on Panjab T V Sky seven six one.